ਮਾਨਯੋਗ ਸਪੀਕਰ ਸਾਹਿਬ, ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ ਚਾਲੂ ਮਾਲ ਚਾਲੂ ਸਾਲ ਦੇ ਦੌਰਾਨ ਸਰ ਵਿਕਾਸ ਦਰ ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ ਅਤੇ ਜੀਐਸਡੀਪੀ ਰਹੀ ਹੈ ਸਰ ਸੱਤ ਲੱਖ ਛੱਤੀ ਹਜ਼ਾਰ ਇੱਕ ਸੌ ਤੇਈ ਕਰੋੜ ਰੁਪਏ, ਸੱਤ ਲੱਖ ਛੱਤੀ ਹਜ਼ਾਰ ਤੇਈ ਚਾਰ ਸੌ ਤੇਈ ਕਰੋੜ ਰੁਪਏ ਅਤੇ ਵਿੱਤੀ ਸਾਲ ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ ਚੌਵੀ ਤੇ ਪੱਚੀ ਲਈ ਜੀਐਸਡੀਪੀ ਸਰ ਨੌਂ ਫੀਸਦੀ ਵਾਧੇ ਨਾਲ ਅੱਠ ਲੱਖ ਦੋ ਹਜ਼ਾਰ ਸੱਤ ਸੌ ਕਰੋੜ ਸੱਤ ਸੌ ਇੱਕ ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਆਪ ਸਰਕਾਰ ਦਾ ਕੁਸ਼ਲ ਪ੍ਰਸ਼ਾਸਨ ਇੱਕ ਵਾਰ ਫੇਰ ਲਗਾਤਾਰ ਦੂਜੇ ਸਾਲ ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਜ਼ਿਕਰਯੋਗ ਵਾਧੇ ਤੋਂ ਸਪਸ਼ਟ ਹੁੰਦਾ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ ਫਰਵਰੀ ਤੱਕ ਸਰ, ਮਾਰਚ ਨੂੰ ਛੱਡ ਕੇ ਫਰਵਰੀ ਤੱਕ ਪੰਜਾਬ ਦਾ ਆਪਣਾ ਟੈਕਸ ਮਾਲੀਆ ਸਰ ਚੌਦਾਂ ਫੀਸਦੀ ਨਾਲ ਵਧਿਆਗਾ। ਇਹ ਇੱਕ ਬਹੁਤ ਵੱਡਾ ਸਰ ਜੰਪ ਆ ਪੰਜਾਬ ਦੇ ਟੈਕਸ ਮਾਲੀਏ ਦੇ ਅੰਦਰ। ਮਾਨਯੋਗ speaker Sahib, directorate of statistics ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ ਚਾਲੂ ਮਾਲ ਚਾਲੂ ਸਾਲ ਦੇ ਦੌਰਾਨ ਸਰ ਵਿਕਾਸ ਦਰ ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ ਅਤੇ ਜੀਐਸਡੀਪੀ ਰਹੀ ਹੈ ਸਰ ਸੱਤ ਲੱਖ ਛੱਤੀ ਹਜ਼ਾਰ ਇੱਕ ਸੌ ਤੇਈ ਕਰੋੜ ਰੁਪਏ, ਸੱਤ ਲੱਖ ਛੱਤੀ ਹਜ਼ਾਰ ਤੇਈ ਚਾਰ ਸੌ ਤੇਈ ਕਰੋੜ ਰੁਪਏ ਅਤੇ ਵਿੱਤੀ ਸਾਲ ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ ਚੌਵੀ ਤੇ ਪੱਚੀ ਲਈ ਜੀਐਸਡੀਪੀ ਸਰ ਨੌਂ ਫੀਸਦੀ ਵਾਧੇ ਨਾਲ ਅੱਠ ਲੱਖ ਦੋ ਹਜ਼ਾਰ ਸੱਤ ਸੌ ਕਰੋੜ ਸੱਤ ਸੌ ਇੱਕ ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਆਪ ਸਰਕਾਰ ਦਾ ਕੁਸ਼ਲ ਪ੍ਰਸ਼ਾਸਨ ਇੱਕ ਵਾਰ ਫੇਰ ਲਗਾਤਾਰ ਦੂਜੇ ਸਾਲ ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਜ਼ਿਕਰਯੋਗ ਵਾਧੇ ਤੋਂ ਸਪਸ਼ਟ ਹੁੰਦਾ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ ਫਰਵਰੀ ਤੱਕ ਸਰ, ਮਾਰਚ ਨੂੰ ਛੱਡ ਕੇ ਫਰਵਰੀ ਤੱਕ ਪੰਜਾਬ ਦਾ ਆਪਣਾ ਟੈਕਸ ਮਾਲੀਆ ਸਰ ਚੌਦਾਂ ਫੀਸਦੀ ਨਾਲ ਵਧਿਆਗਾ। ਇਹ ਇੱਕ ਬਹੁਤ ਵੱਡਾ ਸਰ ਜੰਪ ਆ ਪੰਜਾਬ ਦੇ ਟੈਕਸ ਮਾਲੀਏ ਦੇ ਅੰਦਰ। ਮਾਨਯੋਗ speaker Sahib, directorate of statistics ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ ਚਾਲੂ ਮਾਲ ਚਾਲੂ ਸਾਲ ਦੇ ਦੌਰਾਨ ਸਰ ਵਿਕਾਸ ਦਰ ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ ਅਤੇ ਜੀਐਸਡੀਪੀ ਰਹੀ ਹੈ ਸਰ ਸੱਤ ਲੱਖ ਛੱਤੀ ਹਜ਼ਾਰ ਇੱਕ ਸੌ ਤੇਈ ਕਰੋੜ ਰੁਪਏ, ਸੱਤ ਲੱਖ ਛੱਤੀ ਹਜ਼ਾਰ ਤੇਈ ਚਾਰ ਸੌ ਤੇਈ ਕਰੋੜ ਰੁਪਏ ਅਤੇ ਵਿੱਤੀ ਸਾਲ ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ ਚੌਵੀ ਤੇ ਪੱਚੀ ਲਈ ਜੀਐਸਡੀਪੀ ਸਰ ਨੌਂ ਫੀਸਦੀ ਵਾਧੇ ਨਾਲ ਅੱਠ ਲੱਖ ਦੋ ਹਜ਼ਾਰ ਸੱਤ ਸੌ ਕਰੋੜ ਸੱਤ ਸੌ ਇੱਕ ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਆਪ ਸਰਕਾਰ ਦਾ ਕੁਸ਼ਲ ਪ੍ਰਸ਼ਾਸਨ ਇੱਕ ਵਾਰ ਫੇਰ ਲਗਾਤਾਰ ਦੂਜੇ ਸਾਲ ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਜ਼ਿਕਰਯੋਗ ਵਾਧੇ ਤੋਂ ਸਪਸ਼ਟ ਹੁੰਦਾ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ ਫਰਵਰੀ ਤੱਕ ਸਰ, ਮਾਰਚ ਨੂੰ ਛੱਡ ਕੇ ਫਰਵਰੀ ਤੱਕ ਪੰਜਾਬ ਦਾ ਆਪਣਾ ਟੈਕਸ ਮਾਲੀਆ ਸਰ ਚੌਦਾਂ ਫੀਸਦੀ ਨਾਲ ਵਧਿਆਗਾ। ਇਹ ਇੱਕ ਬਹੁਤ ਵੱਡਾ ਸਰ ਜੰਪ ਆ ਪੰਜਾਬ ਦੇ ਟੈਕਸ ਮਾਲੀਏ ਦੇ ਅੰਦਰ।